ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਦਾਂ ਦੀ ਘਟਨਾ ਤੁਸੀਂ ਜ਼ਿੰਦਗੀ ਦੇ ਵਿੱਚ ਨਾ ਕਦੇ ਸੁਣੀ ਹੋ ਤੇ ਨਾ ਦੇਖੀ ਹੋ। ਹੈਰਾਨ ਕਰ ਦੇਣ ਵਾਲੀ ਘਟਨਾ, ਜਦੋਂ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਇਹੀ ਕਹੋਗੇ, ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ Jalandhar, ਇੱਥੋਂ ਦਾ ਰਹਿਣ ਵਾਲਾ ਨਰੇਸ਼ ਚੌਹਾਨ, ਜੋ ਆਪਣੀ ਪਤਨੀ ਸੁਦੇਸ਼ ਅਤੇ ਆਪਣੇ ਬੇਟੇ ਸੁਰਿੰਦਰ ਚੌਹਾਨ ਅਤੇ ਨਰਿੰਦਰ ਚੌਹਾਨ ਦੇ ਨਾਲ ਰਹਿੰਦਾ ਸੀ। ਨਰੇਸ਼ ਕੁਮਾਰ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਘਰ ਦੀ ਜ਼ਿੰਮੇਵਾਰੀ ਹੁੰਦੀ ਹੈ ਉਹ ਉਸ ਦੀ ਪਤਨੀ ਤੇ ਆ ਜਾਂਦੀ ਹੈ। ਪਤਨੀ ਆਪਣੇ ਬੇਟਿਆਂ ਨੂੰ ਪਾਲਦੀ ਹੈ, ਵੱਡਾ ਕਰਦੀ ਹੈ। ਸੁਰਿੰਦਰ ਨੂੰ ਫੈਕਟਰੀ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ ਤੇ ਜੋ ਨਰਿੰਦਰ ਹੁੰਦਾ ਹੈ, ਨਰਿੰਦਰ ਕੱਪੜੇ ਦਾ ਕੰਮ ਕਰਨ ਲੱਗਦਾ ਹੈ। ਉਹ ਮੋਟਰਸਾਈਕਲ ਦੇ ਉੱਤੇ ਹੁਣ ਪਿੰਡਾਂ ਦੇ ਵਿੱਚ ਜਾ ਕੇ ਕੱਪੜਾ ਵੇਚਦਾ ਸੀ। ਵਧੀਆ ਜ਼ਿੰਦਗੀ ਚੱਲ ਰਹੀ ਸੀ। ਇੱਕ ਵਾਰ ਜੋ ਨਰਿੰਦਰ ਹੁੰਦਾ ਹੈ ਉਹ ਨੰਗਲ ਲਾਹੌਰ ਪਿੰਡ ਦੇ ਵਿੱਚ ਜਾਂਦਾ ਹੈ, ਉੱਥੇ ਕੱਪੜਾ ਵੇਚਦਾ ਹੈ। ਉੱਥੇ ਉਸ ਦੀ ਮੁਲਾਕਾਤ ਭੋਲੀ ਦੇ ਨਾਲ ਹੁੰਦੀ ਹੈ। ਭੋਲੀ ਉਸ ਨੂੰ ਬੁਲਾ ਕੇ ਲੈ ਕੇ ਜਾਂਦੀ ਹੈ ਕਿ ਅਸੀਂ ਕੱਪੜੇ ਲੈਣੇ ਨੇ। ਭੋਲੀ ਦੀ ਬੇਟੀ ਹੁੰਦੀ ਹੈ ਸ਼ਮਾ। ਅਸਲ ਵਿੱਚ ਭੋਲੀ ਦੇ ਘਰ ਵਾਲਾ ਵੀ ਮਰਿਆ ਹੁੰਦਾ, ਇਸ ਦੇ ਪੰਜ ਬੇਟੀਆਂ ਤੇ ਇੱਕ ਬੇਟਾ ਹੁੰਦਾ ਹੈ। ਭੋਲੀ ਅਤੇ ਉਸ ਦੀ ਬੇਟੀ ਸ਼ਮਾ ਨਰਿੰਦਰ ਤੋਂ ਪੰਜ ਹਜ਼ਾਰ ਰੁਪਏ ਦਾ ਕੱਪੜਾ ਖਰੀਦ ਲੈਂਦੀਆਂ ਨੇ। ਨਰਿੰਦਰ ਅਤੇ ਸ਼ਮਾ ਜਦੋਂ ਇੱਕ ਦੂਜੇ ਨੂੰ ਦੇਖਦੇ ਆ ਤਾਂ ਦੋਨਾਂ ਨੂੰ ਅੱਖਾਂ ਅੱਖਾਂ ਦੇ ਵਿੱਚ ਹੀ ਪਿਆਰ ਹੋ ਜਾਂਦਾ ਹੈ। ਹੁਣ ਜੋ ਨਰਿੰਦਰ ਸੀ ਉਹ ਬਹਾਨੇ ਦੇ ਨਾਲ ਇਸ ਪਿੰਡ ਦੇ ਵਿੱਚ ਆਉਂਦਾ ਤੇ ਸ਼ਮਾ ਨੂੰ ਦੇਖਦਾ। ਹੁਣ ਇਹ ਚੋਰੀ ਚੋਰੀ ਇੱਕ ਦੂਜੇ ਨੂੰ ਦੇਖਦੇ ਤੇ ਇਹਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਸੀ। ਨਰਿੰਦਰ ਸੋਚਦਾ ਸੀ ਕਿ ਮੈਂ ਸ਼ਮਾ ਦੇ ਨਾਲ ਵਿਆਹ ਕਰਵਾ ਲਵਾਂ। ਉਹ ਕਿਸੇ ਬੰਦੇ ਨੂੰ ਵਿੱਚ ਪਾਉਂਦਾ ਤੇ ਸ਼ਮਾ ਦੀ ਮਾਂ ਦੇ ਨਾਲ ਇਸ ਬਾਰੇ ਗੱਲ ਕਰਦਾ ਕਿ ਨਰਿੰਦਰ ਦੇ ਨਾਲ ਜੇ ਸ਼ਮਾ ਦਾ ਵਿਆਹ ਹੋ ਜਾਵੇ। ਜੋ ਵਿੱਚ ਵਿਚੋਲਾ ਸੀ ਉਹ ਭੋਲੀ ਦੇ ਨਾਲ ਗੱਲ ਕਰਦਾ, ਪਰ ਭੋਲੀ ਇਸ ਗੱਲ ਤੋਂ ਇਨਕਾਰ ਕਰ ਦਿੰਦੀ ਹੈ। ਕਹਿੰਦੀ ਹੈ ਕਿ ਨਹੀਂ, ਮੈਂ ਉਸ ਨਾਲ ਆਪਣੀ ਬੇਟੀ ਦਾ ਵਿਆਹ ਨਹੀਂ ਕਰਨਾ। ਹੁਣ ਨਰਿੰਦਰ ਵੀ ਸ਼ਮਾ ਨੂੰ ਪਿਆਰ ਕਰਦਾ ਸੀ ਤੇ ਸ਼ਮਾ ਵੀ ਨਰਿੰਦਰ ਨੂੰ ਪਿਆਰ ਕਰਦੀ ਸੀ। ਹੁਣ ਇਹ ਸੋਚਦੇ ਆ ਕਿ ਆਪਣਾ ਇਦਾਂ ਤਾਂ ਵਿਆਹ ਨਹੀਂ ਹੋਣਾ, ਕਿਉਂ ਨਾ ਆਪਾਂ ਭੱਜ ਕੇ ਵਿਆਹ ਕਰਵਾ ਲਈਏ। ਉਸ ਤੋਂ ਬਾਅਦ ਸ਼ਮਾ Jalandhar ਆਉਂਦੀ ਹੈ। Jalandhar ਨਰਿੰਦਰ ਉਸ ਨੂੰ ਮਿਲਦਾ ਹੈ ਅਤੇ ਫਿਰ ਇਹ ਚੰਡੀਗੜ੍ਹ ਜਾਂਦੇ ਨੇ। ਚੰਡੀਗੜ੍ਹ ਜਾ ਕੇ ਇੱਕ ਮੰਦਿਰ ਦੇ ਵਿੱਚ ਵਿਆਹ ਕਰਵਾ ਲੈਂਦੇ ਆ। ਉਸ ਤੋਂ ਬਾਅਦ ਹੁਣ ਇਹਨਾਂ ਦੀ ਸੁਹਾਗ ਰਾਤ ਹੁੰਦੀ ਹੈ। ਸੁਹਾਗ ਰਾਤ ਨੂੰ ਜਦੋਂ ਇਹ ਸੁਹਾਗ ਰਾਤ ਮਨਾਉਣ ਲੱਗਦੇ ਨੇ ਤਾਂ ਜੋ ਨਰਿੰਦਰ ਹੁੰਦਾ ਹੈ, ਜੋ ਦੇਖਦਾ ਹੈ, ਉਸ ਨੂੰ ਦੇਖ ਕੇ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਜੋ ਸ਼ਮਾ ਹੁੰਦੀ ਹੈ ਉਹ ਕੁੜੀ ਨਹੀਂ ਹੁੰਦੀ, ਅਸਲ ਵਿੱਚ ਉਹ ਕਿੰਨਰ ਹੁੰਦਾ ਹੈ। ਹੁਣ ਨਰਿੰਦਰ ਸ਼ਮਾ ਦੇ ਨਾਲ ਲੜਦਾ ਹੈ, ਉਸ ਦੇ ਨਾਲ ਝਗੜਾ ਕਰਦਾ ਹੈ ਕਿ ਤੂੰ ਮੈਨੂੰ ਇਹ ਗੱਲ ਕਿਉਂ ਨਹੀਂ ਦੱਸੀ। ਤਾਂ ਸ਼ਮਾ ਨੇ ਕਿਹਾ ਕਿ ਮੇਰੀ ਮਾਂ ਨੇ ਕਿਹਾ ਸੀ ਕਿ ਤੂੰ ਜਦੋਂ ਵੱਡੀ ਹੋਏਂਗੀ ਸਭ ਕੁਝ ਠੀਕ ਹੋ ਜਾਏਗਾ। ਪਤਾ ਨਹੀਂ ਤਾਂ ਸ਼ਮਾ ਉਸ ਨੂੰ ਝੂਠ ਬੋਲ ਰਹੀ ਸੀ, ਪਤਾ ਨਹੀਂ ਸ਼ਮਾ ਇੰਨੀ ਭੋਲੀ ਸੀ, ਇਹ ਗੱਲ ਨਰਿੰਦਰ ਸੋਚ ਰਿਹਾ ਸੀ। ਪਰ ਨਰਿੰਦਰ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤੈਨੂੰ ਛੱਡ ਦੇਣਾਗਾ। ਸ਼ਮਾ ਉਸ ਦੀਆਂ ਮਿੰਨਤਾਂ ਕਰਦੀ ਆ ਤਾਂ ਉਹ ਆਪਣੇ ਘਰ ਉਸ ਨੂੰ ਦੋ ਦਿਨਾਂ ਵਾਸਤੇ ਲੈ ਜਾਂਦਾ ਹੈ। ਪਰ ਉਸ ਤੋਂ ਬਾਅਦ ਫੇਰ ਨਰਿੰਦਰ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਮੈਂ ਤੇਰੇ ਨਾਲ ਕੋਈ ਵੀ ਵਾਸਤਾ ਨਹੀਂ ਰੱਖਣਾ ਚਾਹੁੰਦਾ, ਤੂੰ ਮੇਰੀ ਜ਼ਿੰਦਗੀ ਚੋਂ ਚਲੀ ਜਾ। ਉਹ ਸ਼ਮਾ ਨੂੰ ਘਰੋਂ ਕੱਢ ਦਿੰਦਾ ਹੈ। ਸ਼ਮਾ ਹੁਣ ਆਪਣੀ ਮਾਂ ਦੇ ਕੋਲ ਚਲੀ ਜਾਂਦੀ ਹੈ ਤੇ ਇੱਧਰ ਜੋ ਨਰਿੰਦਰ ਹੁੰਦਾ ਉਹ ਵੀ Jalandhar ਛੱਡ ਕੇ ਦਿੱਲੀ ਚਲਿਆ ਜਾਂਦਾ ਆਪਣੀ ਮਾਂ ਨੂੰ ਨਾਲ ਲੈ ਕੇ। ਉੱਥੇ ਉਹ ਆਟੋ ਚਲਾਉਂਦਾ। ਇੱਧਰ ਜੋ ਸ਼ਮਾ ਹੁੰਦੀ ਹੈ ਇੱਕ ਆਰਕੈਸਟਰਾ ਗਰੁੱਪ ਜੁਆਇਨ ਕਰ ਲੈਂਦੀ ਹੈ, ਉਸ ਦੇ ਨਾਲ ਇਹ ਜਾਣ ਲੱਗ ਜਾਂਦੀ ਹੈ ਤੇ ਹੁਣ ਸ਼ਮਾ ਦਾ ਕੰਮ ਵੀ ਵਧੀਆ ਚੱਲ ਰਿਹਾ ਸੀ। ਫਿਰ ਸ਼ਮਾ ਆਪਣਾ ਪਿੰਡ ਛੱਡ ਕੇ Jalandhar ਆ ਕੇ ਰਹਿਣ ਲੱਗ ਜਾਂਦੀ ਹੈ। ਜਦੋਂ ਸ਼ਮਾ ਨਰਿੰਦਰ ਨੂੰ ਮਿਲੀ ਸੀ, ਉਹ ਗੱਲ ਸੀ ਲਗਭਗ ਦੋ ਹਜ਼ਾਰ ਚਾਰ ਦੀ। ਹੁਣ ਇਸ ਗੱਲ ਨੂੰ ਲਗਭਗ ਗਿਆਰਾਂ ਬਾਰਾਂ ਸਾਲ ਗੁਜ਼ਰ ਜਾਂਦੇ ਨੇ ਜਦੋਂ ਨਰਿੰਦਰ ਦਿੱਲੀ ਜਾਂਦਾ। ਹੁਣ ਨਰਿੰਦਰ ਅਤੇ ਸ਼ਮਾ ਦਾ ਜੋ ਚੈਪਟਰ ਸੀ ਉਹ ਬੰਦ ਹੋ ਚੁੱਕਿਆ ਸੀ। ਦੋਨਾਂ ਨੂੰ ਕੁਝ ਨਹੀਂ ਪਤਾ ਸੀ ਕਿ ਸ਼ਮਾ ਨੂੰ ਇਹ ਨਹੀਂ ਪਤਾ ਸੀ ਕਿ ਨਰਿੰਦਰ ਕਿੱਥੇ ਆ ਤੇ ਨਰਿੰਦਰ ਨੂੰ ਇਹ ਨਹੀਂ ਪਤਾ ਸੀ ਕਿ ਸ਼ਮਾ ਕਿੱਥੇ ਹੈ। ਤਕਰੀਬਨ ਗਿਆਰਾਂ ਬਾਰਾਂ ਸਾਲ ਗੁਜ਼ਰ ਚੁੱਕੇ ਸੀ। ਇੱਕ ਮਈ ਦੋ ਹਜ਼ਾਰ ਸਤਾਰਾਂ ਨੂੰ ਜੋ ਸ਼ਮਾ ਹੁੰਦੀ ਹੈ ਉਹ ਸ਼ਾਮ ਨੂੰ ਆਪਣੀ ਸਕੂਟੀ ਚੱਕਦੀ ਹੈ ਤੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੈਂ ਬਾਜ਼ਾਰ ਜਾ ਕੇ ਆਉਣੀ ਹੈ। ਸ਼ਮਾ ਚਲੀ ਜਾਂਦੀ ਹੈ, ਪਰ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਉਂਦੀ। ਮਾਂ ਪਰੇਸ਼ਾਨ ਹੋ ਜਾਂਦੀ ਹੈ, ਉਸ ਦੀ ਤਲਾਸ਼ ਕੀਤੀ ਜਾਂਦੀ ਹੈ ਪਰ ਉਹ ਨਹੀਂ ਮਿਲਦੀ। ਦੂਸਰਾ ਦਿਨ ਆ ਜਾਂਦਾ ਹੈ। ਦੂਸਰੇ ਦਿਨ ਫੇਰ ਸ਼ਮਾ ਦੀ ਤਲਾਸ਼ ਕੀਤੀ ਜਾਂਦੀ ਹੈ ਤਾਂ ਸ਼ਮਾ ਦੀ ਇੱਕ ਸਹੇਲੀ ਉਹ ਦੱਸਦੀ ਹੈ ਕਿ ਜੋ ਸ਼ਮਾ ਗੀ ਉਹ ਤਾਂ ਮੈਨੂੰ ਬਸਤੀ ਸੇਖ ਦੇ ਵਿੱਚ ਮਿਲੀ ਸੀ ਤੇ ਉਹ ਕਹਿ ਰਹੀ ਸੀ ਕਿ ਮੈਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਚੱਲੀ ਹਾਂ। ਹੁਣ ਇਸ ਜਗ੍ਹਾ ਦੇ ਉੱਤੇ ਸ਼ਮਾ ਦੀ ਮਾਂ ਆਉਂਦੀ ਹੈ ਤੇ ਉਸ ਦੇ ਹੋਰ ਰਿਸ਼ਤੇਦਾਰ ਆਉਂਦੇ ਆ ਤਾਂ ਉਹ ਦੇਖਦੇ ਨੇ ਸ਼ਮਾ ਦੀ ਸਕੂਟੀ ਖੜੀ ਹੁੰਦੀ ਹੈ ਤੇ ਉੱਥੇ ਇੱਕ ਘਰ ਹੁੰਦਾ ਜਿਸ ਨੂੰ ਜਿੰਦਾ ਲੱਗਿਆ ਹੁੰਦਾ। ਜਦੋਂ ਆਸੇ-ਪਾਸਿਓਂ ਪੁੱਛਿਆ ਜਾਂਦਾ ਤਾਂ ਲੋਕ ਦੱਸਦੇ ਨੇ ਕਿ ਇੱਥੇ ਨਰਿੰਦਰ ਨਾਂ ਦਾ ਮੁੰਡਾ ਰਹਿੰਦਾ ਸੀ ਆਪਣੀ ਮਾਂ ਦੇ ਨਾਲ। ਹੁਣ ਸ਼ਮਾ ਦੀ ਮਾਂ ਦੇ ਦਿਮਾਗ ਦੇ ਵਿੱਚ ਇਹ ਆਉਂਦਾ ਕਿ ਜ਼ਰੂਰ ਕੋਈ ਗੜਬੜ ਹੈ। ਤਾਂ ਹੁਣ ਜੋ ਇਹ ਜਿੰਦਾ ਸੀ ਇਹ ਤੋੜਿਆ ਜਾਂਦਾ ਹੈ, ਜਿੰਦਾ ਤੋੜ ਕੇ ਘਰ ਦੇ ਅੰਦਰ ਦਾਖਲ ਹੋਇਆ ਜਾਂਦਾ ਹੈ ਤੇ ਜਦੋਂ ਘਰ ਦੇ ਅੰਦਰ ਸ਼ਮਾ ਦੀ ਮਾਂ ਜੋ ਮੰਜ਼ਰ ਦੇਖਦੀ ਹੈ ਉਸ ਨੂੰ ਦੇਖ ਕੇ ਤਾਂ ਉਸ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ, ਕਿਉਂਕਿ ਸ਼ਮਾ ਦੇ ਗਲ ਦੇ ਉੱਤੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਹੋਇਆ ਸੀ ਤੇ ਸ਼ਮਾ ਦਾ ਗਲ ਦੁਪੱਟੇ ਦੇ ਨਾਲ ਕੁੱਟਿਆ ਹੋਇਆ ਸੀ।
ਹੁਣ ਇੱਥੇ ਰੌਲਾ ਪੈ ਜਾਂਦਾ ਹੈ ਤੇ police ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ, police ਨੂੰ ਸਾਰੀ ਕਹਾਣੀ ਦੱਸੀ ਜਾਂਦੀ ਹੈ। police ਸ਼ਮਾ ਦੀ ਬਾਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਪੋਸਟਮਾਰਟਮ ਦੇ ਵਿੱਚ ਵੀ ਇਹੀ ਆਉਂਦਾ ਕਿ ਜੋ ਸ਼ਮਾ ਸੀ ਉਹ ਇੱਕ ਕਿੰਨਰ ਸੀ ਤੇ ਉਸ ਦੇ ਗਲ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ ਤੇ ਚੁੰਨੀ ਦੇ ਨਾਲ ਉਸ ਦਾ ਗਲ ਘੁੱਟਿਆ ਗਿਆ। police ਤਾਂ ਨਰਿੰਦਰ ਦੀ ਤਲਾਸ਼ ਕਰ ਰਹੀ ਸੀ, ਨਰਿੰਦਰ ਅਤੇ ਉਸ ਦੀ ਮਾਂ ਦੀ, ਕਿਉਂਕਿ ਉਹ ਦੋਨੋਂ ਇੱਥੇ ਰਹਿੰਦੇ ਸੀ। police ਛਾਪੇਮਾਰੀ ਕਰਦੀ ਹੈ ਤਾਂ police ਨੂੰ ਪਤਾ ਲੱਗਦਾ ਕਿ ਨਰਿੰਦਰ ਤਾਂ ਦਿੱਲੀ ਚਲਿਆ ਗਿਆ। ਦਿੱਲੀ police ਨੇ ਛਾਪੇਮਾਰੀ ਕੀਤੀ ਤਾਂ ਨਰਿੰਦਰ police ਦੇ ਹੱਥ ਲੱਗ ਜਾਂਦਾ ਹੈ, ਪਰ ਜੋ ਉਸ ਦੀ ਮਾਂ ਹੁੰਦੀ ਹੈ ਉਹ police ਦੇ ਹੱਥ ਨਹੀਂ ਆਉਂਦੀ। ਹੁਣ ਨਰਿੰਦਰ ਨੂੰ police ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਨਰਿੰਦਰ ਦੱਸਦਾ ਉਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ। ਨਰਿੰਦਰ ਦੱਸਦਾ ਕਿ ਮੈਂ ਚਾਰ ਮਹੀਨਿਆਂ ਤੋਂ ਬਸਤੀ ਸੇਖ ਦੇ ਤੇਜ ਮੋਹਨ ਨਗਰ ਦੀ ਗਲੀ ਨੰਬਰ ਛੇ ਦੇ ਵਿੱਚ ਰਹਿੰਦਾ ਸੀ, ਉੱਥੇ ਕਿਰਾਏ ਤੇ ਕਮਰਾ ਲੈ ਕੇ, ਕਿਉਂਕਿ ਜੋ ਨਰਿੰਦਰ ਦੀ ਮਾਂ ਸੀ ਉਹ ਬਿਮਾਰ ਰਹਿਣ ਲੱਗਦੀ ਹੈ ਤੇ ਜੋ ਸੁਰਿੰਦਰ ਹੁੰਦਾ ਹੈ ਉਸ ਦਾ ਭਰਾ, ਉਹ Jalandhar ਦੇ ਵਿੱਚ ਹੀ ਰਹਿੰਦਾ ਹੁੰਦਾ ਤੇ ਉਹ ਨਰਿੰਦਰ ਨੂੰ ਕਹਿੰਦਾ ਕਿ ਤੂੰ ਮਾਂ ਨੂੰ ਲੈ ਕੇ Jalandhar ਆ ਜਾ, ਮੈਂ ਵੀ ਇਸ ਦਾ ਖਿਆਲ ਰੱਖਾਂਗਾ ਤੇ ਤੂੰ ਵੀ ਰੱਖ ਲਵੀਂ, ਸੌਖਾ ਹੋ ਜਾਵੇਗਾ। ਹੁਣ ਜੋ ਨਰਿੰਦਰ ਹੁੰਦਾ ਉਹ ਦਿੱਲੀ ਛੱਡ ਕੇ Jalandhar ਆਉਂਦਾ, Jalandhar ਆ ਕੇ ਆਟੋ ਚਲਾਉਂਦਾ, ਦਿੱਲੀ ਵੀ ਉਹ ਆਟੋ ਚਲਾਉਂਦਾ ਹੁੰਦਾ, ਇੱਥੇ ਆਟੋ ਚਲਾਉਣ ਲੱਗਦਾ। ਹੁਣ ਨਾ ਤਾਂ ਸ਼ਮਾ ਨੂੰ ਪਤਾ ਹੁੰਦਾ ਕਿ ਨਰਿੰਦਰ Jalandhar ਦੇ ਵਿੱਚ ਰਹਿ ਰਿਹਾ ਤੇ ਨਾ ਹੀ ਨਰਿੰਦਰ ਨੂੰ ਪਤਾ ਹੁੰਦਾ ਕਿ ਸ਼ਮਾ Jalandhar ਦੇ ਵਿੱਚ ਰਹਿ ਰਹੀ ਹੈ। ਤੀਹ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਸ਼ਮਾ ਨੂੰ ਨਰਿੰਦਰ ਦੇ ਚਾਚੇ ਦਾ ਮੁੰਡਾ ਮਿਲਦਾ ਤੇ ਉਹ ਉਸ ਨੂੰ ਦੱਸਦਾ ਕਿ ਨਰਿੰਦਰ ਇੱਥੇ ਆਇਆ ਹੋਇਆਗਾ, ਚਾਰ ਮਹੀਨਿਆਂ ਤੋਂ ਉਹ ਇੱਥੇ ਰਹਿ ਰਿਹਾ। ਹੁਣ ਸ਼ਮਾ ਦੇ ਮਨ ਦੇ ਵਿੱਚ ਆਉਂਦਾ ਕਿ ਮੈਂ ਉਸ ਨੂੰ ਮਿਲਾਂ। ਸ਼ਮਾ ਉਸ ਦਾ ਨੰਬਰ ਲੈ ਲੈਂਦੀ ਹੈ ਨਰਿੰਦਰ ਦਾ ਤੇ ਨਰਿੰਦਰ ਨੂੰ ਕਾਲ ਕਰਦੀ ਹੈ। ਇੱਕ ਮਈ ਦੋ ਹਜ਼ਾਰ ਸਤਾਰਾਂ ਨੂੰ ਜੋ ਸ਼ਮਾ ਹੁੰਦੀ ਆ ਉਹ ਤਕਰੀਬਨ ਸਵਾ ਅੱਠ ਵਜੇ ਨਰਿੰਦਰ ਦੇ ਘਰ ਪਹੁੰਚ ਜਾਂਦੀ ਹੈ। ਇੱਥੇ ਇਸ ਨਾਲ ਗੱਲਬਾਤ ਕਰਦੀ ਹੈ। ਗੱਲਬਾਤ ਕਰਦੇ ਕਰਦੇ ਇਹਨਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ ਹੈ। ਜੋ ਨਰਿੰਦਰ ਹੁੰਦਾ ਉਹ ਸ਼ਮਾ ਨੂੰ ਕਹਿੰਦਾ ਕਿ ਤੂੰ ਆਰਕੈਸਟਰਾ ਦਾ ਕੰਮ ਛੱਡ ਦੇ, ਤੂੰ ਮੇਰੇ ਨਾਲ ਰਹਿ, ਮੈਂ ਤੈਨੂੰ ਅਪਣਾ ਲਵਾਂਗਾ ਤੇ ਆਪਾਂ ਕਿਸੇ ਬੱਚੇ ਨੂੰ ਗੋਦ ਲੈ ਲਵਾਂਗੇ। ਪਰ ਜੋ ਸ਼ਮਾ ਸੀ ਉਹ ਨਰਿੰਦਰ ਨੂੰ ਕਹਿੰਦੀ ਹੈ ਕਿ ਮੈਂ ਐਦਾਂ ਦਾ ਕੁਝ ਵੀ ਨਹੀਂ ਕਰਾਂਗੀ, ਮੈਂ ਆਰਕੈਸਟਰਾ ਦਾ ਕੰਮ ਨਹੀਂ ਛੱਡਾਂਗੀ। ਜਾਣੀ ਇਹ ਗੱਲ ਤੋਂ ਇਹਨਾਂ ਦੇ ਵਿੱਚ ਤਕਰਾਰ ਹੋ ਜਾਂਦੀ ਹੈ। ਇੰਨੇ ਸਾਲਾਂ ਬਾਅਦ ਮਿਲਣ ਤੋਂ ਬਾਅਦ ਵੀ ਇਹਨਾਂ ਦੇ ਵਿੱਚ ਤਕਰਾਰ ਹੁੰਦੀ ਹੈ। ਇਹ ਤਕਰਾਰ ਇੱਥੇ ਤੱਕ ਵੱਧ ਜਾਂਦੀ ਹੈ ਕਿ ਨਰਿੰਦਰ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ। ਉਹ ਆਪਣੀ ਮਾਂ ਨੂੰ ਬਾਥਰੂਮ ਦੇ ਵਿੱਚ ਬੰਦ ਕਰਦਾ ਹੈ ਤੇ ਉਸ ਤੋਂ ਬਾਅਦ ਜੋ ਸ਼ਮਾ ਹੁੰਦੀ ਹੈ ਉਸ ਦੇ ਉੱਪਰ ਚਾਕੂ ਦੇ ਨਾਲ ਵਾਰ ਕਰ ਦਿੰਦਾ ਹੈ। ਵਾਰ ਕਰਨ ਤੋਂ ਬਾਅਦ ਚੁੰਨੀ ਦੇ ਨਾਲ ਉਸ ਦਾ ਗਲ ਘੁੱਟ ਦਿੰਦਾ ਹੈ। ਹੁਣ ਸ਼ਮਾ ਨੂੰ ਮਾਰਨ ਤੋਂ ਬਾਅਦ ਤਕਰੀਬਨ ਸਾਢੇ ਦਸ ਵਜੇ ਨਰਿੰਦਰ ਆਪਣੀ ਮਾਂ ਨੂੰ ਲੈ ਕੇ ਇੱਥੋਂ ਦਿੱਲੀ ਚਲਿਆ ਜਾਂਦਾ ਹੈ ਤੇ ਉਸ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਇਸ ਬਾਰੇ ਪਤਾ ਨਹੀਂ ਲੱਗੇਗਾ। ਪਰ ਜਦੋਂ police ਛਾਣਬੀਣ ਕਰਦੀ ਹੈ, ਸੱਤ ਜੁਲਾਈ ਨੂੰ ਨਰਿੰਦਰ ਨੂੰ police ਗ੍ਰਿਫਤਾਰ ਕਰਦੀ ਹੈ। ਇਸ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ। ਕੇਸ ਦਰਜ ਕਰਨ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕਰਕੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਇਸ ਉੱਪਰ ਕੇਸ ਚੱਲਦਾ ਹੈ ਤੇ ਅਦਾਲਤ ਵੱਲੋਂ ਨਰਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਦਾ ਮੁੰਡੇ ਦੇ ਨਾਲ ਪਿਆਰ ਹੁੰਦਾ ਹੈ, ਕੁੜੀ ਕਿੰਨਰ ਨਿਕਲਦੀ ਹੈ, ਉਸ ਤੋਂ ਬਾਅਦ ਕਈ ਸਾਲ ਲੰਘ ਜਾਂਦੇ ਨੇ, ਤਕਰੀਬਨ ਗਿਆਰਾਂ ਬਾਰਾਂ ਸਾਲ ਲੰਘ ਜਾਂਦੇ ਨੇ ਤੇ ਫਿਰ ਉਹਨਾਂ ਦਾ ਮੇਲ ਹੁੰਦਾ ਹੈ। ਮੇਲ ਸਿਰਫ ਲੱਗਦਾ ਇਸ ਕਰਕੇ ਹੋਇਆ ਸੀ ਕਿ ਸ਼ਮਾ ਦਾ ਕਤਲ ਹੋਣਾ ਸੀ ਤੇ ਨਰਿੰਦਰ ਦੀ ਜ਼ਿੰਦਗੀ ਬਰਬਾਦ ਹੋਣੀ ਸੀ, ਕਿਉਂਕਿ ਨਰਿੰਦਰ ਦੀ ਜੋ ਜ਼ਿੰਦਗੀ ਹੈ ਉਹ ਸਾਰੀ ਜੇਲ੍ਹ ਦੇ ਵਿੱਚ ਹੀ ਕਟੇਗੀ। ਉਧਰ ਜੋ ਸ਼ਮਾ ਆਪਣੇ ਪਰਿਵਾਰ ਦਾ ਸਹਾਰਾ ਸੀ ਤੇ ਆਰਕੈਸਟਰਾ ਦਾ ਕੰਮ ਕਰਕੇ ਉਹ ਆਪਣੇ ਪਰਿਵਾਰ ਨੂੰ, ਆਪਣੀ ਮਾਂ ਨੂੰ ਵੀ ਪਾਲ ਰਹੀ ਸੀ। ਇੱਕ ਦੂਜੇ ਨੂੰ ਇੰਨਾ ਪਿਆਰ ਕਰਨ ਵਾਲੇ, ਜਿਨ੍ਹਾਂ ਨੇ ਘਰੋਂ ਭੱਜ ਕੇ ਇੱਕ ਦੂਜੇ ਨਾਲ ਵਿਆਹ ਕਰਵਾਇਆ, ਹਾਲਾਤ ਸਮਾਂ ਉਹਨਾਂ ਨੂੰ ਇਹੋ ਜਿਹੇ ਮੋੜ ਤੇ ਲੈ ਆਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।